ਕੀ ਆਖਦਾ ਕਿਆ ਉਹ ਸਾਹਮਣੇ ਆਹ ਕੱਲਾ ਹੀ ਵੇਖੋ ਚਿੱਟੀ ਟੀ ਸ਼ਰਟ ਪਾਈ।
ਵੇਖਾ ਤੇ ਨਹੀਂ ਸਾਡਾ ਵੇਖਣ ਦੇ। ਕਹਿ ਕਹਿ ਭੈਣ ਚੋ ਵੇਖਾ ਜਾਂਦੇ ਦਾ।
ਨਾ ਨਾ, ਸਾਹਮਣੇ ਵੀ ਆਏ ਹੋਣੇ ਕੁਛ ਆਪਣੇ ਮਹਿਮਾਨ। ਉਹ ਸਾਹਮਣੇ ਇੰਨਾ ਜ਼ੂਮ ਨਹੀਂ ਕੈਮਰਾ ਹੋ ਸਕਦਾ। ਬਾਕੀ ਟਾਈਮ ਕਾਫੀ ਹੋ ਚੱਲਿਆ, ਅਸੀਂ ਜਾਣ ਵਾਲੇ ਹੁਣ ਘਰ। ਕਿੰਨੇ ਵਜੇ ਜਾਣਾ ਤਾਂ ਘਰ?
ਪੰਜ ਪੰਜ ਵਜੇ।
ਤੇ ਪੰਜ ਵਜੇ ਜਾਵਾਂਗੇ ਅਸੀਂ ਘਰ। ਤੇ ਹਾਲੇ ਚੱਲਦਾ ਪਿਆ ਪੂਰਾ ਚਿਲ ਇੰਜੋਇਮੈਂਟ। ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਤੁਹਾਡੇ ਬਹੂ ਦੇ
ਉਹ ਫਿਰ ਉਧਰ ਫੁਲਕਾ ਗਿਆ ਹੋਣਾ।
ਉਹਦੇ ਫੇਰ ਫੁਲਕਾ ਬਣਾ ਲਗੇ। ਟਾਈਮ ਕਿੰਨਾ ਹੋਇਆ? ਢਾਈ ਵੱਜ ਗਏ, ਤਿੰਨ ਵੱਜ ਗਏ। ਇਹ ਕੁੱਤੇ ਵੀ ਨਾਲ ਆਏ ਹੋਏ ਨੇ, ਪੂਰਾ ਇੰਜੋਇਮੈਂਟ ਕਰਦੇ ਪਏ ਨੇ। ਇਹ ਕਹਿ ਰਿਹਾ ਚਾਚਾ ਆਪਣਾ ਪੂਰਾ ਇੰਜੋਏ, ਠੰਡੀ ਠੰਡੀ ਹਵਾ ਚੱਲਦੀ ਪਈ ਆ। ਚਾਚਾ ਪੂਰਾ ਮਸਤ ਆ, ਪੂਰਾ ਇੱਕਦਮ। ਚਾਚਾ ਲਾਇਆ ਕੁਛ ਪੈਗ ਸ਼ੈਗ ਲਾਇਆ?
ਹਾਂ, ਮਜ਼ਾ ਨਹੀਂ ਆ ਰਿਹਾ ਬਸ।
ਪੈਗ ਨੀ ਲਾਇਆ?
ਰਸ ਕਮ ਹੈ ਇਧਰ ਉਧਰ ਆ ਰਿਹਾ।
ਹਾਂ ਨਹੀਂ ਆ, ਰੌਣਕ ਹੀ ਇੰਨੀ ਤੇ ਰੌਣਕ ਹੀ ਇੰਨੀ।
ਕੋਈ ਦੁਨੀਆ ਆ ਨਹੀਂ ਰਹੀ।
ਉਹ ਸਾਹਮਣੇ ਦੇਖੋ ਪੈਗ ਸ਼ੈਗ ਲਾਉਂਦੇ ਹੋਏ। ਰੌਣਕ ਹੀ ਇੰਨੀ ਤੇ ਰੌਣਕ ਐਤਵਾਰ ਹੁੰਦੀ ਆ। ਹੁਣ ਪੁੱਜੇ ਅਸੀਂ ਅਸਲੀ Mini Goa ਰਾਈਡਿੰਗ ਪਤਾ ਨੀ।
ਕਿੰਨੇ ਪੈਸੇ ਲੈਣੇ ਉਹਨਾਂ ਨੇ? ਆਹੋ, ਇਹਦਾ ਕੰਮ ਮਾੜਾ, ਘੱਟਾ ਡੱਕ ਗਿਆ।
ਚਾਚਾ ਵਾਓ।
ਇਹ ਨਹੀਂ ਠੀਕ ਹੋਣੀ।
ਚਲੋ ਜੀ, ਆ ਗਏ ਅਸੀਂ ਅਸਲੀ Mini Goa. ਬਾਕੀ ਜਿੱਥੇ ਆਪਾਂ ਪਹਿਲਾਂ ਗਏ ਉਹ ਤੇ ਇੱਦਾਂ ਹੀ ਬਸ।
ਉਹ ਹੀ ਉਹ
ਤੇ ਮੁਰਗਾ ਸ਼ੁਰਗਾ ਬਣਾਇਆ, ਖਾਧਾ ਸੀ। ਆਹ ਦੇਖੋ ਅੰਕਲ ਸੁੱਤੇ ਹੋਏ ਇੱਧਰ। ਤੇ
ਆਹ ਬੇੜੀਆਂ ਲੱਗੀਆਂ।
ਇਹ ਤਾਰਾਂ ਲੱਗੀਆਂ ਸਾਹਮਣੇ। ਉਹ ਦੇਖੋ ਸਾਹਮਣੇ ਬੇਰੀਆਂ ਲੱਗੀਆਂ ਹੋਈਆਂ।
ਬੇਰੀਆਂ।
ਬੇਰੀ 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 ਕੀ ਬੇਰੀ ਜਹਾਜ਼।
ਬੇਰੀਆਂ ਨੂੰ ਕੀ ਆਖਦੇ ਨੇ?
ਉਹ ਦੇਖੋ ਜੀ ਸਾਹਮਣੇ। ਇਹਦਾ ਕਿੰਨਾ ਕਿਰਾਇਆ? ਲੱਸੀ ਕਰਤਾ।
ਯਾਰ ਤੂੰ ਬਣਾ ਕੇ, ਤੂੰ ਆਪੇ ਕਿਹਾ ਮੈਨੂੰ ਬਣਾ ਦੇ, ਮੈਂ ਬਣਾਤੀ, ਚਾਲੂ ਕਰ।
ਤੇ ਮੈਂ ਕਿਹਾ ਸੀ ਮੈਂ ਚਾਲੂ ਆ ਘਰੇ। ਕਹਿਣ ਦੀ ਗੱਲਾਂ ਹੈ, ਨਜ਼ਾਰਾ ਵੈਸੇ।
ਸਹੀ ਗੱਲ ਹੈ।
ਇਹ ਕਿੰਨਾ ਝੂਟਾ ਦਿੰਦੇ ਆ ਇਹਦਾ?
ਐਤਵਾਰ ਆ ਜਾਈਏ।
ਇਹ ਕਿੰਨੇ ਦਾ ਝੂਟਾ ਦਿੰਦੇ ਆ?
ਯਾਰ ਮੈਂ ਕਿਹਾ ਚਾਰ ਪੰਜ ਸੌ, ਦੋ ਦੋ ਤਿੰਨ ਸੌ ਲੱਗਣਾ ਪਿਆ।
ਹੈਂ? ਭੈਣ ਬੜਾ ਮਹਿੰਗਾ ਝੂਟਾ ਹੀ ਬੜਾ ਮਹਿੰਗਾ ਤੇ ਲੈਣਾ ਕੀ ਆ।
ਬਾਕੀ ਮੈਨੂੰ ਤੇ ਬੜਾ ਮਜ਼ਾ ਆਉਂਦਾ ਪਿਆ। ਤੇ ਝੂਟਾ ਲਿਆ ਜੀ ਆਪਾਂ ਉੱਥੇ, ਝੂਟਾ ਜਿਹਾ ਘੁੰਮਦਾ ਜਿਹੜਾ। ਮੈਂ ਚਾਚੇ ਨੇ ਵੀਡੀਓ ਨਹੀਂ ਬਣਾਈ ਚੱਜ ਦੀ, ਚੱਜ ਦੀ ਕੀ ਬਣੀ ਨਹੀਂ ਵੀਡੀਓ, ਕੈਮਰਾ ਨਹੀਂ ਓਕੇ ਹੋਏ ਦਾ। ਠੰਡੀ ਠੰਡੀ ਹਵਾ ਚੱਲਦੀ ਪਈ ਆ, ਫੁੱਲ ਇੰਜੋਇਮੈਂਟ ਆ। ਦੇਖੋ ਲੋਕੀ ਦੇ ਕਿੰਨੇ ਆਏ ਹੋਏ ਨੇ। ਤੇ ਚਾਚਾ ਜੀ, ਚਾਚਾ ਮਜ਼ਾ ਆਉਂਦਾ ਪਿਆ
ਯਾਰ,
ਕਿੰਨਾ?
ਮੈਂ ਕਹਿੰਦਾ ਇੱਥੇ ਆ ਜਾਣਾ ਚਾਹੀਦਾ ਹਰ ਵਾਰੀ।
ਮਸਤ ਠੰਡੀ ਹਵਾ ਆ ਰਹੀ ਆ ਭੈਣ। ਉਹ ਇੱਕ ਜਹਾਜ਼ ਆਇਆ ਇੱਕ ਚਾਚਾ, ਚੰਗਾ ਮਹਿੰਗਾ ਹੋਣਾ ਨਾ, ਤਿੰਨ ਚਾਰ ਸੌ ਹੋਣਾ। ਬੜੀ ਸੁੱਕੀ ਕਮਾਈ ਕਰਦੇ ਆ ਵੇ ਲੋਕੀ ਸਾਰੇ, ਵੇਟਿੰਗ 'ਚ ਖਲੋਤੇ ਹੋਏ ਨੇ ਝੂਟਾ ਲੈਣ।
ਦੇਣੇ ਵੀ ਪੈਂਦਾ ਗੌਰਮੈਂਟ ਨੂੰ ਪੈਸੇ ਦੇਣੇ ਪੈਣੇ।
ਹੈਂ, ਆਹ ਦਿੰਦੇ ਹੋਣੇ ਗੌਰਮੈਂਟ ਪੈਸੇ ਤਾਂ।
ਆ ਦੁਕਾਨਾਂ ਨੂੰ ਲੱਗੇ।
ਬਾਕੀ ਇਹਦੇ ਕੋਲੋਂ ਪਬਲਿਕ ਸੁੱਤੀ ਹੋਈ ਹੈ, ਇੰਜੋਇਮੈਂਟ ਕਰਦੀ ਪਈ ਹੈ ਪੂਰੀ, ਤੇ ਠੰਡੀ ਠੰਡੀ ਹਵਾ ਚੱਲਦੀ ਪਈ ਆ। ਬਾਕੀ ਅਸੀਂ ਵੀ ਪੂਰੇ ਇੰਜੋਇਮੈਂਟ ਕਰਦੇ ਪਏ ਆ ਤੇ ਜਾਵਾਂਗੇ ਅਸੀਂ ਬਾਅਦ ਵਿੱਚ ਘਰ ਨੂੰ।
ਦਿਲ ਕਰਦਾ ਦਰਿਆ 'ਚ ਛਲਾਂਗ ਮਾਰਦੀ।
ਇਹ ਚਾਚਾ ਜੀ ਕਹਿੰਦੇ ਦਿਲ ਕਰਦਾ ਮੈਂ ਛਲਾਂਗ ਮਾਰਦਾ ਮੈਂ ਤਲਾਅ 'ਚ। ਮਾਰ ਨਹੀਂ ਸਕਦੇ, ਪੰਜ ਸੌ ਫੁੱਟ ਡੂੰਘਾ ਚਾਚਾ, ਛਲਾਂਗ ਨਹੀਂ ਮਾਰ ਸਕਦੇ, ਬਾਅਦ 'ਚ ਲੱਭਣਾ ਵੀ ਨਹੀਂ ਉਹ। ਉਹ ਕੀ ਕਹਿੰਦੇ ਜਹਾਜ਼ ਡੁੱਬ ਗਿਆ ਵਾ, ਲੱਭਾ ਨਹੀਂ ਬਾਅਦ 'ਚ।
ਆਹੋ, ਜਿੱਦਾਂ ਜਹਾਜ਼ ਡੁੱਬ
ਕਹਿੰਦੇ ਜਹਾਜ਼ ਇੱਕ ਡੁੱਬਿਆ ਹੀ, ਲੱਭਾ ਨਹੀਂ, ਪਤਾ ਨਹੀਂ ਕਿੱਧਰ ਗਾਇਬ ਹੋ ਗਿਆ। ਉਹ ਲੋਕੀ ਲੋਕੀ ਪੂਰਾ ਇੰਜੋਇਮੈਂਟ ਕਰਦੇ, ਲੋਕਾਂ ਕੋਲ ਪੈਸਾ ਵਾ, ਜਿਹਨਾਂ ਕੋਲ ਹੈ ਉਹਨਾਂ ਕੋਲ ਹੈ ਭਰਾ, ਝੂਟੇ ਝਾਟੇ ਲੈ ਆਉਂਦੇ, ਸਾਡੇ ਕੋਲ ਹੈ ਨਹੀਂ। ਮੈਂ ਲਿਆ ਇੱਕ ਉੱਥੇ ਝੂਟਾ ਸੌ ਰੁਪਇਆ ਦੇ ਕੇ ਮੈਂ, ਉਹ ਵੀ ਮਿੱਟੀ ਹੋ ਗਿਆ ਕੰਮ ਆ, ਵੀਡੀਓ ਵੀ ਨਹੀਂ ਬਣੀ।
ਮਿੱਟੀ ਹੋ ਗਿਆ।
ਚਾਚੇ ਨੇ ਕਿਹਾ ਕੈਮਰਾ ਓਕੇ ਕਰੀ, ਚਾਚੇ ਨੇ ਕੀਤਾ ਨਹੀਂ ਨਾ, ਚਾਚੇ ਨੂੰ ਵਿਚਾਰੇ ਨੂੰ ਪਤਾ ਨਹੀਂ ਲੱਗਿਆ। ਬਾਕੀ ਕੋਈ ਚੱਕਰ ਨਹੀਂ।
ਹਾਸਾ ਤੇ ਹਾਸਾ ਹੀ ਬੜਾ
ਹੈਂ, ਹੱਸ
ਜਾਨ ਤੇ ਬਣੀ।
ਮੇਰਾ ਦਿਲ ਟਕ ਟਕ ਕਰਦਾ ਪਿਆ। ਤੇ ਬਾਕੀ ਚੱਲਦੇ ਹਾਂ ਹੁਣ ਸ਼ਾਮ ਨੂੰ ਘਰਾਂ ਨੂੰ। ਬਾਕੀ ਬਣੇ ਰਹੋ ਤੁਸੀਂ ਵਲੋਗ 'ਚ ਜਾਂ ਤੁਹਾਨੂੰ। ਇਹ ਸਾਰਾ Mini Goa, ਸਾਰੇ ਲੋਕੀ ਇੰਜੋਇਮੈਂਟ ਕਰਨ ਆਏ ਹੋਏ ਨੇ। ਕਾਪਾ ਆਪਣਾ ਚਾਚਾ ਜੀ
ਇੱਧਰ ਦੇਣਾ ਕਿ ਰਸ ਪਿਆ ਕਰਦਾ ਦੇਣ ਇੱਧਰ ਉਹ ਉੱਧਰ ਹੁਣ ਖਾਣ ਪੀਣ ਵਾਲੇ ਬੰਦਿਆਂ ਨੂੰ ਜਗ੍ਹਾ ਲਾ
ਉਧਰ ਇਦਾਂ ਹੀ ਆ, ਉਧਰ ਪੈਗ ਸ਼ੈਗ ਲਾਉਣ ਵਾਲਾ ਸਿਸਟਮ ਆ। ਇਹ ਭਾਜੀ ਨਿਊਜ਼ ਵਾਲੇ ਭਾਜੀ ਵੀ ਆਏ ਨੇ ਸਾਹਮਣੇ ਲੱਗਦਾ। ਨਿਊਜ਼ ਵਾਲੇ ਨਿਊਜ਼ ਵਾਲੇ ਹੀ ਆ
ਫੁੱਟਬਾਲ ਭਾਜੀ।
ਉਹ, ਨਿਊਜ਼ ਵਾਲਾ ਹੀ ਆ ਇਹ, ਨਿਊਜ਼ ਵਾਲੇ ਭਾਈ ਉਹ ਸਾਹਮਣੇ ਭਾਜੀ ਨਿਊਜ਼ ਵਾਲੇ।
ਹੈਪੀ ਆਉਂਦਾ ਯਾਰ,
ਆਪਣੇ ਵੇਕਾ ਭਾ ਆ ਗਿਆ ਦੁਕਾਨ ਵਾਲੇ, ਤੇ ਭਾ ਹੋਣੇ, ਰਾਜ ਭਾ ਹੋਣੇ।
ਇੱਕ ਬੱਚਾ ਬੱਚਾ ਨਾਲ ਦੋ ਆ, ਇੱਕ ਉਹ ਆਏ, ਦੋ ਆ।
ਵੀਡੀਓ ਮੈਂ ਬਣੀ ਨਹੀਂ, ਸੌ ਰੁਪਇਆ ਖਰਚ ਲਿਆ ਮੈਂ। ਚਾਚੇ ਨਿਕਲੀ, ਚਾਚੇ ਨੇ ਮੈਂ ਕਲਿੱਕ ਨਹੀਂ ਕੀਤਾ ਦਾ ਸੋ
ਧਿਆਨ ਚੋਂ ਹਾਸਾ ਹੀ ਬੜਾ।
ਉਹ ਵੀਡੀਓ ਬਣੀ, ਮੈਂ ਵੀਡੀਓ ਬਣਾਣੀ, ਮਜ਼ਾ ਆਣਾ ਹੀ ਮੈਂ।
ਝਟਕਾ ਹੀ ਬੜਾ ਲਵਾਉਂਦਾ ਤੇ।
ਰੁਕ ਪਾ
ਚੱਲ ਪੈਰਾਂ ਦੇ ਪੈਰ ਪੈਰ।
ਰੁਕ ਰੁਕ ਰੁਕ।
ਯਾਰ ਜਗ੍ਹਾ ਨਹੀਂ ਸਹੀ।
ਚੱਲ ਬਾ।
ਚੱਲ ਭਾ, ਲਾ ਦੇ ਗੱਡੀ।
ਉਹ ਉਹ ਹੁਣ ਉਤਰੀ ਨਾ ਡੇਢ ਘੰਟਾ ਡਿੱਗੀ ਨਾ।
ਚੱਲ।
ਘੁਮਾ ਨੂੰ ਯਾਰਾ ਨਾਲ ਹੀ ਤਾਂ।
ਇੱਕ ਹੋਰ ਆ, ਇੱਕ ਹੋਰ ਆ।
ਕਹਿੰਦੇ ਇੱਕ ਹੋਰ।
ਟੇਢਾ ਹੋ ਗਿਆ ਨਾ ਹੁਣ, ਸਿੱਧਾ ਰੇ ਠੀਕ ਹੈ।
ਓਏ ਸਿੱਧਾ ਭੈਣ ਨੂੰ ਸਿੱਧਾ ਕਰ ਇਹਨੂੰ। ਸਿੱਧਾ ਨਹੀਂ, ਪੂਰਾ ਲੈਵਲ ਕਰ, ਲੈਵਲ। ਆ ਰਿਹਾ, ਆ ਰਿਹਾ।
ਸਿੱਧਾ ਤੇ ਹੋ।
ਕੱਪੜੇ ਦਾ ਨਾਲ ਮਾਮਾ।
ਆ ਚੜ ਕੇ ਲਵਾ ਤਾਂ ਤਾਂ ਨਾ ਚੜ ਕੇ ਲਵਾ।
ਝਟਕੇ ਲਵਾ ਥੋੜੇ ਜਿਹੇ ਤਾਂ ਨੂੰ।
ਖਲਾਰ ਕੇ।
ਓਏ ਓਏ ਓਏ, ਰੋਕੀ ਮਾੜਾ ਜਿਹਾ, ਰੋਕੀ।
ਸਾਡੀ ਨਾ ਪੱਤ ਸਾਡੀ ਨਾ ਲੱਕਾਂ ਨੂੰ ਯਾਰਾਂ ਨੇਰੀਆਂ ਤੋਂ ਆ ਗਿਆ। ਉਹ ਪਿਆ।
ਦਿਮਾਗ ਲਾ।